ਡੈਸਕਾਂ ਤੇ ਬੈਠ ਰਹੇ ਜੋ ਊੜਾ ਆੜਾ ਲਿਖ ਨੇ। ਦੇਸ ਕਰੂ ਮਾਣ ਜਦ ਮੰਜ਼ਲਾਂ ਨੂੰ ਪਾਉਂਗੇ, ਦੇਸ ਕਰੂ ਮਾਣ ਜਦ ਮੰਜ਼ਲਾਂ ਨੂੰ ਪਾਉਂਗੇ, ਹਿੰਮਤਾਂ ਦੇ ਨਾਲ ਸਾਰੀ ਦੁਨੀਆ ਨੂੰ ਗਾਹੋਗੇ, ਹਿੰਮਤਾਂ ਦੇ ਨਾਲ ਸਾਰੀ ਦੁਨੀਆ ਨੂੰ ਗਾਹੋਗੇ। ਇਤਿਹਾਸਕਾਰ ਬਣੂ ਕੋਈ ਐਡਮ ਸਮਿਥ ਏ। ਇਹ ਜੋ ਨਿੱਕੇ ਨਿੱਕੇ ਬੱਚੇ ਦੇਸ਼ ਦਾ ਭਵਿੱਖ ਨੇ, ਡੈਸਕਾਂ ਤੇ ਬੈਠ ਰਹੇ ਜੋ ਊੜਾ ਆੜਾ ਲਿਖ ਨੇ। ਗੁਰੂਆਂ ਦੇ ਆਖੇ ਲੱਗ ਜੋ ਕਰਦੇ ਪੜ੍ਹਾਈ ਨੇ, ਗੁਰੂਆਂ ਦੇ ਆਖੇ ਲੱਗ ਜੋ ਕਰਦੇ ਪੜ੍ਹਾਈ ਨੇ, ਮਿੱਟੀ ਨੂੰ ਵੀ ਜਾਂਦੇ ਉਹ ਸੋਨੇ 'ਚ ਮੜ੍ਹਾਈ ਨੇ, ਮਿੱਟੀ ਨੂੰ ਵੀ ਜਾਂਦੇ ਉਹ ਸੋਨੇ 'ਚ ਮੜ੍ਹਾਈ ਨੇ। ਸਮੇਂ ਨੂੰ ਵਿਚਾਰੋ ਭਾਵੇਂ ਕੋਈ ਤਿੱਥ ਏ। ਇਹ ਜੋ ਨਿੱਕੇ ਨਿੱਕੇ ਬੱਚੇ ਦੇਸ਼ ਦਾ ਭਵਿੱਖ ਨੇ। ਸੋਹਣੇ ਸੋਹਣੇ ਬੈਗਾਂ ਵਿੱਚ ਸੋਹਣੀਆਂ ਕਿਤਾਬਾਂ ਨੇ, ਸੋਹਣੇ ਸੋਹਣੇ ਬੈਗਾਂ ਵਿੱਚ ਸੋਹਣੀਆਂ ਕਿਤਾਬਾਂ ਨੇ, ਨਿੱਕੇ ਨਿੱਕੇ ਹਾਸਿਆਂ ਦੇ ਮੁੱਲ ਬੇਹਿਸਾਬਾਂ ਨੇ, ਨਿੱਕੇ ਨਿੱਕੇ ਹਾਸਿਆਂ ਦੇ ਮੁੱਲ ਬੇਹਿਸਾਬਾਂ ਨੇ। Preet bir ਕਿਸ਼ਨ ਲਏ ਨਿਸ਼ਾਨੇ ਵਿੱਥ ਨੇ। ਇਹ ਜੋ ਨਿੱਕੇ ਨਿੱਕੇ ਬੱਚੇ ਦੇਸ਼ ਦਾ ਭਵਿੱਖ ਨੇ, ਇਹ ਜੋ ਨਿੱਕੇ ਨਿੱਕੇ ਬੱਚੇ ਦੇਸ਼ ਦਾ ਭਵਿੱਖ ਨੇ। ਧੰਨਵਾਦ ਜੀ।